ਜੇਕਰ ਤੁਸੀਂ ਸਸਤੇ ਰੇਟਾਂ ਵਿੱਚ ਤੂੜੀ ਵਾਲੇ ਰੀਪਰ ਖਰੀਦਣਾ ਚਾਹੁੰਦੇ ਹੋ, ਅੱਜ ਆਪਾਂ ਬਾਈਆਂ ਕੋਲੇ ਆਏ ਆ। ਤੁਹਾਨੂੰ ਆਮ ਰੇਟ ਨਾਲੋਂ 25-30 ਹਜ਼ਾਰ ਸਸਤੇ ਦੇਣਗੇ ਜਿਹੜੇ ਰੀਪਰ ਨੇ, ਇਹ ਚੀਜ਼ ਦੀ ਜ਼ਿੰਮੇਵਾਰੀ ਹੋਊਗੀ। ਤੇ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਾਂ ਗੱਲਬਾਤ ਕਰੀਏ ਪਹਿਲੇ ਰੀਪਰ ਬਾਰੇ ਵੀ ਇਹਦਾ ਕੀ ਰੇਟ ਹੈ, ਕਿਹੜਾ ਮਾਡਲ ਹੈ?
ਹਾਂਜੀ, 2021 ਮਾਡਲ ਹੈ ਬਾਈ ਜੀ।
ਹਾਂਜੀ
ਜਗਜੀਤ ਦਾ ਤੁਹਾਨੂੰ ਪਤਾ ਵੀ ਜਗਜੀਤ ਦੀ ਥੋੜੀ ਜਿਹੀ ਮਾਰਕੀਟ ਹੋਰ ਰੀਪਰਾਂ ਨਾਲੋਂ ਜ਼ਿਆਦਾ ਰਹਿੰਦੀ ਹੈ ਜੀ।
ਹਾਂਜੀ।
2021 ਮਾਡਲ ਹੈ, ਦੋ ਜਾਲ ਨੇ, ਇੱਕ ਜਾਲ ਜਮਾਂ ਅਣਲੱਗ ਹੈ।
ਹੂੰ ਹੂੰ
ਜਿਹੜੇ ਆਪਣੇ ਵੀ ਲਾ ਲਓ ਛੁਰੀਆਂ ਹੁੰਦੀਆਂ ਨੇ, ਛੁਰੀਆਂ ਕਹਿ ਦਿੰਦੇ ਆ ਜਾਂ ਬਲੇਡ ਕਹਿ ਦਿੰਦੇ ਆ, ਇਹ ਇੱਕ ਸਾਈਡ ਦੀ ਜਮਾਂ ਨਵੀਂ ਪਈ ਹੈ ਵੀ ਪਾਸਾ ਬਦਲ ਕੇ ਚੱਲੂਗਾ।
ਹਾਂਜੀ। ਹੂੰ ਹੂੰ
ਐ ਨਹੀਂ ਹੈਗਾ ਵੀ ਤੁਹਾਨੂੰ ਕੋਈ 10-20 ਹਜ਼ਾਰ ਰੁਪਏ ਉੱਤੇ ਲਾਉਣਾ ਪਊਗਾ, ਸਾਰਾ ਓਰੀਜਨਲ ਹੈ।
ਅੱਛਾ ਜੀ, ਵੀ ਕੰਮ ਹੋਇਆ ਹੋਇਆ।
ਮਾਡਲ ਦੀ ਜ਼ਿੰਮੇਵਾਰੀ, ਇਧਰੋਂ ਪਲੇਟ ਦਿਖਾ ਸਕਦੇ ਹੋ ਜੀ, ਕਈ ਵਾਰੀ ਮਾਡਲ ਵੀ ਅਗਲਾ ਬਦਲਾ ਸਦਲੀ ਕਰ ਦਿੰਦੇ ਨੇ ਬਹੁਤ ਵੀਰ।
ਹੂੰ ਹੂੰ ਠੀਕ ਹੈ।
2021 ਮਾਡਲ, ਇਧਰ ਪੰਚ ਪੰਚ ਸਾਰਾ ਦਿਖਾ ਸਕਦੇ ਹੋ ਤੁਸੀਂ।
ਹੂੰ
ਤੇ ਜੇ ਆਪਾਂ ਰੇਟ ਦੀ ਗੱਲ ਕਰੀਏ, ਮੰਗਦੇ ਆਪਾਂ ਇਹਦਾ 2,17,000 ਰੁਪਇਆ ਮੰਗਿਆ ਜੀ, ਬਾਕੀ ਮੌਕੇ ਤੇ ਕਰ ਦਾਂਗੇ ਮਾਨਤਾਨ ਪੂਰਾ।
ਹਾਂਜੀ, ਠੀਕ ਹੈ, ਵੀ ਰੇਟ ਘਟਾਉਂਗੇ ਪੂਰਾ।
ਤੇ ਦੋ ਜਾਲ ਨੇ ਜੀ, ਇੱਕ ਜਾਲ ਜਮਾਂ ਅਣਲੱਗ ਹੈ ਨਵਾਂ।
ਹੂੰ ਇਹਦੇ ਨਾਲ ਦੋ ਜਾਲ ਨੇ, ਇੱਕ ਜਾਲ ਜਮਾ ਆਉਣ ਲੱਗ ਪਿਆ।
ਹਾਂਜੀ,
ਅਗਲੀ ਵੀ ਜਗਜੀਤ ਦੀ ਆ ਗਈ ਹੈ ਨਾ ਬਾਈ?
ਇਹ 2020 ਮਾਡਲ, ਇਹਦੇ ਨਾਲ ਵੀ ਦੋ ਜਾਲ ਨੇ ਤੇ ਜਾਲ ਦੋਨੇ ਚੱਲੇ ਹੋਏ ਨੇ।
ਅੱਛਾ ਜੀ। ਹਾਂਜੀ। ਹੂੰ
ਟਾਇਰ ਜਮਾਂ ਨਵੇਂ ਨੇ ਜੀ, ਵੱਡੇ ਟਾਇਰ ਨੇ 911 ਵਾਲੇ। ਇਹਦੇ ਟਾਇਰ ਦਿਖਾ ਸਕਦੇ ਹੋ ਜੀ, ਜਮਾਂ ਨਵੇਂ ਟਾਇਰ, 10 ਕਿਲੋਮੀਟਰ ਹੀ ਚੱਲੀ ਹੈ ਟਾਇਰ ਪਾ ਕੇ।
ਠੀਕ ਹੈ। ਹਾਂਜੀ ਬਾਈ, ਇਹ ਮਤਲਬ ਮਸ਼ੀਨਾਂ ਜਿੰਨੇ ਵੀ ਹੈਗੀਆਂ ਨੇ, ਕੰਮ ਕਰਾਉਣ ਦੀ ਕਿਸੇ ਦੀ ਵੀ ਲੋੜ ਨਹੀਂ।
ਹਾਂਜੀ ਹਾਂ, ਐ ਨਹੀਂ ਹੈਗਾ ਵੀ ਆਪਾਂ ਕਬਾੜ ਕਬੂੜ ਜਾਂ ਵੀ ਲਾ ਲਓ ਵੈਲਡ ਸ਼ੈਲਡ ਜਾਂ ਪੇਂਟ ਸ਼ੇਟ, ਵਧੀਆ ਸਾਫ ਸੁਥਰੀਆਂ ਮਸ਼ੀਨਾਂ ਰੱਖਦੇ ਹਾਂ ਜੀ ਆਪਾਂ।
ਹਾਂ ਠੀਕ ਹੈ। ਇਹਦਾ ਕੀ ਰੇਟ ਹੋਊਗਾ ਜੀ?
ਇਹਦਾ ਰੇਟ ਮੰਗਦੇ ਹਾਂ ਜੀ 1,98,000 ਰੁਪਇਆ, ਦੋ ਜਾਲ।
ਹੂੰ
ਕਿਉਂ ਇਹਦਾ ਰੇਟ ਥੋੜਾ ਤਾਂ ਜ਼ਿਆਦਾ ਹੋ ਗਿਆ ਜੀ, 13,000 ਦੇ ਆਪਾਂ ਟਾਇਰ ਪਾਏ ਨੇ ਜੀ ਇਹਦੇ ਆਪ, ਜਮਾਂ ਨਵੇਂ ਟਾਇਰ ਨੇ।
ਹੂੰ ਠੀਕ ਹੈ ਜੀ। 1,98,000 ਦੀ ਇਹ ਬਾਈ।
ਹਾਂ, ਬਾਕੀ ਮੌਕੇ ਤੇ ਹੋ ਜਾਊਗਾ ਜੀ।
ਠੀਕ ਹੈ, ਮੌਕੇ ਤੇ ਤੁਹਾਡੇ ਰੇਟ ਘਟਾਏ ਜਾਣਗੇ, ਬਾਕੀ 2000 ਰੁਪਏ ਤੁਹਾਨੂੰ ਲੈਸ ਕੀਤਾ ਜਾਊਗਾ, ਆਪਣਾ ਨਾਮ ਲੈ ਦਿਓ ਚੈਨਲ ਦਾ, ਇਹ ਤੁਹਾਨੂੰ ਅਲੱਗ ਤੋਂ ਆਫਰ ਦਿੱਤਾ ਹੋਇਆ।
ਹਾਂਜੀ ਹਾਂ ਜ਼ਰੂਰ, ਜੇ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ Bhawa wale ਚੈਨਲ ਤੋਂ ਬੰਦਾ, ਆਪਾਂ ਨੂੰ ਦਿਖਾਊਗਾ ਵੀ ਵੱਧ ਤੋਂ ਵੱਧ ਸ਼ੇਅਰ ਕਰੂਗਾ, ਤਾਂ 2000 ਰੁਪਿਆ ਸੌਦਾ ਹੋਣ ਤੋਂ ਬਾਅਦ 2000 ਰੁਪਿਆ ਆਪਾਂ ਛੂਟ ਕਰਾਂਗੇ ਜੀ।
ਹੂੰ ਹਾਂਜੀ। ਹੂੰ ਤੇ ਇਹ ਵਿਸ਼ਵਕਰਮਾ ਦੀ।
ਇਹ ਆ ਗਈ 2020 ਮਾਡਲ ਜੀ, ਸਾਰੀ ਓਰੀਜਨਲ ਤੇ ਕੰਮ ਧੰਦੇ ਦੀ ਸਾਰੀ ਵਧੀਆ ਜੀ।
ਹਾਂਜੀ। ਹੂੰ ਹੂੰ
ਰੇਟ ਇਹਦਾ ਮੰਗਦੇ ਆਪਾਂ 1,70,000 ਰੁਪਿਆ, 20 ਮਾਡਲ, ਮਾਡਲ ਨਾਲੋਂ 30,000 ਰੁਪਿਆ ਥੱਲੇ ਜੀ, ਬਾਕੀ ਮੌਕੇ ਤੇ ਕਰ ਦਾਂਗੇ ਪੂਰਾ ਮਾਨਤਾਨ।
1,70,000। ਠੀਕ ਹੈ ਜੀ। ਹੂੰ ਠੀਕ ਹੈ। ਇਹ ਬਾਈ ਨਾਲ ਇੱਕ ਹੋਰ ਆ ਗਈ।
ਇਹ ਆ ਗਈ 2020, ਇਹਦੇ ਨਾਲ ਇੱਕੋ ਹੀ ਜਾਲ ਹੈ, ਕੱਲੀ ਰੀਲ।
ਹੂੰ ਹਾਂਜੀ।
ਜਿਹੜੀ ਗੱਲ ਹੈ ਕਹਿ ਕੇ ਪਹਿਲਾਂ ਵੀ ਧੋਖਾਧੜੀ ਵਾਲਾ ਕੰਮ ਨਾ ਹੋਵੇ, ਰੀਲ ਪੇਂਟ ਹੈ ਜੀ ਸਾਰੀ ਇਹਦੀ, ਕਿਉਂ ਰੀਲ ਦੇ ਪਾਪੜੀ ਬਣ ਜਾਂਦੀ ਹੈ ਜਗਜੀਤ ਦੇ, ਕੱਲੀ ਰੀਲ ਪੇਂਟ ਕਰਾਈ ਹੈ ਜੀ, ਹੋਰ ਸਾਰੀ ਓਰੀਜਨਲ ਹੈ।
ਹੂੰ ਹੂੰ ਅੱਛਾ ਜੀ। ਹਾਂਜੀ ਹਾਂਜੀ। ਇਹਦਾ ਰੇਟ ਜੀ?
ਇਹਦਾ ਰੇਟ 1,90,000, ਬਾਕੀ ਮੌਕੇ ਤੇ ਹੋ ਜੂਗਾ ਜੀ।
ਅੱਛਾ ਜੀ, ਠੀਕ ਹੈ ਜੀ। ਤੇ ਅੱਗੇ ਇਹ ਆ ਗਈਆਂ ਬਈ ਹੋਰ ਹਨਾ, ਜਿਵੇਂ ਇਹ ਵੀ ਜਗਜੀਤ ਦੀ ਹੈ ਤੇ ਇਹ ਕੇਸ ਗਰੁੱਪ ਹਨਾ, ਉਹ ਨਿਊ ਵਿਸ਼ਵਕਰਮਾ।
ਹਾਂ ਜੀ,
ਇਹ ਕਿੰਨੇ ਕਿੰਨੇ ਮਾਡਲ ਆ ਗਏ ਤਿੰਨੇ?
ਉਹ ਨਿਊ ਵਿਸ਼ਵਕਰਮਾ 19 ਮਾਡਲ ਹੈ ਜੀ, ਆ ਜਗਜੀਤ ਆਪਣਾ KS 17 model ਹੈ।
ਹਾਂਜੀ ਹਾਂਜੀ।
ਇਹ 62 ਇੰਚੀ ਹੈ ਜੀ, ਵੱਡੇ ਟਰੈਕਟਰ ਤੇ ਥੋੜੀ ਜ਼ਿਆਦਾ ਮੰਗ ਰਹਿੰਦੀ ਹੈ ਇਹਨਾਂ ਦੀ।
ਅੱਛਾ, 62 ਇੰਚੀ।
62 ਇੰਚੀ ਆ ਗਈ ਜੀ, ਜਿਵੇਂ ਅੱਜ ਕੱਲ੍ਹ ਵੱਡੇ ਟਰੈਕਟਰ ਨੇ ਉਹ ਤੇ ਇਹ ਰੀਪਰ ਜ਼ਿਆਦਾ ਮੰਗਦੇ ਨੇ ਜੀ ਲੋਕ।
ਠੀਕ ਹੈ ਬਾਈ। ਹੂੰ
ਤੇ ਇਹ ਆ ਗਿਆ 20 ਮਾਡਲ ਆ, 18 ਮਾਡਲ।
ਠੀਕ ਹੈ ਜੀ।
ਜਗਜੀਤ। ਇਹ
ਮਤਲਬ ਕਿ ਮਸ਼ੀਨਾਂ ਤੁਹਾਡੇ ਕੋਲੇ ਕਾਫੀ ਖੜੀਆਂ ਨੇ ਹਨਾ ਬਾਈ?
ਮਸ਼ੀਨਾਂ ਰਤੀਏ ਵੀ ਖੜੀਆਂ ਨੇ ਜੀ ਹਲੇ ਆਪਣੇ ਪੰਜ ਚਾਰ ਮਸ਼ੀਨਾਂ, ਕਿ ਉਰੇ ਥੋੜਾ ਜਗ੍ਹਾ ਦੀ ਦਿੱਕਤ ਕਰਕੇ ਵੀ ਇੱਕ ਥਾਵੇਂ ਉਨੀਆਂ ਮਸ਼ੀਨਾਂ ਨਹੀਂ ਰੁਕ ਸਕਦੀਆਂ।
ਹਾਂਜੀ। ਹੂੰ। ਠੀਕ ਹੈ ਬਾਈ, ਜੇ ਕਿਸੇ ਨੇ ਖਰੀਦਣੀ ਹੋਵੇ ਇਹ ਮਸ਼ੀਨ, ਆਪਣਾ ਐਡਰੈਸ ਕੀ ਹੈ?
ਹਾਂਜੀ, ਪਿੰਡ ਭੁੰਦੜਵਾਹ ਜੀ, ਆਪਣਾ ਤਹਿਸੀਲ ਰਤੀਆ, ਸ਼ਹਿਰ ਰਤੀਆ ਲਾ ਲਓ, ਤੇ ਹਰਿਆਣੇ ਦਾ ਪਿੰਡ ਹੈ ਆਪਣਾ, ਇਧਰੋਂ ਮਾਨਸਾ ਜ਼ਿਲ੍ਹਾ ਪੈਂਦਾ ਜੀ ਲਵੇ, ਤੇ ਹਰਿਆਣੇ ਪੰਜਾਬ ਦੀ ਜਮਾਂ ਹੱਦ ਤੇ ਬੈਠੇ ਆ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ। ਹੂੰ।
ਪਿੰਡ ਭੁੰਦੜਵਾਸ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ।
ਬੁਢਲਾਡੇ ਸ਼ਹਿਰ ਕੋਲੋਂ ਹੋਣਾ ਬਾਈ 30 ਕਿਲੋਮੀਟਰ ਹਨਾ?
ਬੁਢਲਾਡੇ ਤੋਂ 30, ਬੋਹਾ ਤੋਂ 12 13 ਜੀ।
ਬਾਕੀ ਤੁਸੀਂ ਆਪਦਾ ਜਿਹੜੇ ਨੰਬਰ ਲਾਏ ਹੋਏ ਇਹਦੇ ਉੱਪਰ ਉਹਤੇ ਕਾਲ ਕਰਕੇ ਇੱਥੇ ਆ ਸਕਦੇ ਹੋ, ਐਡਰੈਸ ਪੂਰਾ ਪਤਾ ਕਰ।
ਹਾਂਜੀ, ਬਾਕੀ ਜੇ ਕਿਸੇ ਨੇ ਪੁਰਾਣਾ ਰੀਪਰ ਵਿੱਚ ਕਟਾਉਣਾ ਹੋਵੇ, ਆਪਾਂ ਵਿੱਚ ਵੀ ਕੱਟ ਲਾਂਗੇ, ਕੋਈ ਘੱਟ ਰੇਟ ਵਾਲਾ ਜਾਂ ਵੱਧ ਰੇਟ ਵਾਲਾ ਕਟਾਉਣਾ ਹੋਵੇ, ਵੀ ਘੱਟ ਰੇਟ ਵਾਲਾ ਲੈਣਾ ਉਹ ਵੀ ਕੋਈ ਚੱਕਰ ਨਹੀਂ, ਜਾਂ ਕਿਸੇ ਨੇ ਮਸ਼ੀਨ ਇਕੱਲਾ ਵੇਚਣਾ ਹੋਵੇ ਉਹ ਵੀ ਆਪਾਂ ਨੂੰ ਫੋਟੋਆਂ ਪਾ ਸਕਦੇ, ਉਹ ਵੀ ਆਪਾਂ ਖਰੀਦ ਲਾਂਗੇ ਜੀ।
ਹੂੰ ਹੂੰ ਹੂੰ। ਅੱਛਾ ਜੀ। ਅਸੀਂ ਵਿੱਚ ਕਟਵਾ ਵੀ ਸਕਦੇ ਆ।
ਹਾਂ,
ਜਿਵੇਂ ਇੱਕ ਚੰਗੇ ਭਲੇ ਬੰਦੇ ਵੀ ਕੰਮ ਨਹੀਂ ਕਰਦੇ, ਬਾਈ ਹੈਂਡੀਕੈਪਟ ਹੈ, ਫਿਰ ਵੀ ਇਹ ਕੰਮ ਕਰ ਰਹੇ ਆ। ਤੁਸੀਂ ਇਹ ਵੀਡੀਓ ਨੂੰ ਜੇਕਰ ਮਸ਼ੀਨ ਨਹੀਂ ਵੀ ਖਰੀਦਣੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਤੁਹਾਨੂੰ ਇੰਨਾ ਫਾਇਦਾ ਹੋਊਗਾ ਤੇ ਬਾਈ ਦਾ ਵੀ ਫਾਇਦਾ ਹੋਊਗਾ। ਮਤਲਬ ਕਿ ਤੁਸੀਂ ਇੱਕ ਤਰ੍ਹਾਂ ਦੀ ਮਦਦ ਹੀ ਕਰ ਦੋ ਬਾਈ ਦੀ, ਕਿਉਂਕਿ ਇੱਕ ਬੰਦਾ ਜਦੋਂ ਘਰੇ ਵਿਹਲਾ ਬੈਠਾ ਹੁੰਦਾ, ਕੰਮ ਨਹੀਂ ਕਰਦਾ, ਬਾਈ ਨੇ ਫਿਰ ਵੀ ਦੇਖੋ ਹੌਸਲਾ ਕਿੱਡਾ ਕੀਤਾ। ਤੇ ਬਾਈ ਆਹ ਮਸ਼ੀਨ ਬਾਰੇ ਗੱਲ ਕਰੀਏ ਆਪਾਂ ਜੇ, ਇਹ ਵੀ ਵੇਚਦੇ ਹੋ?
ਨਹੀਂ ਇਹ ਬਾਈ ਜੀ ਵੇਚਤੀ ਆਪਾਂ। ਇਹ ਪਹਿਲਾਂ ਇੱਕ ਬਾਈ ਵੀਡੀਓ ਬਣਾ ਕੇ ਗਈ ਤੀ ਐਸੇ ਐਵੇਂ, ਤੇ ਉਦੋਂ ਵੀ ਆਪਾਂ ਜਿਹੜੇ ਰੇਟ ਬੋਲੇ ਤੀ ਉਹ ਰੇਟ ਤੋਂ ਆਪਾਂ ਮੁੱਕਰੇ ਨਹੀਂ ਹੈਗੇ।
ਅੱਛਾ, ਇਹ ਸੇਲ ਹੋ ਗਈ। ਹਾਂਜੀ। ਹਾਂ। ਠੀਕ ਹੈ।
21 ਮਾਡਲ ਆ, 1,80,000 ਆਪਾਂ ਨੇ ਆਖਿਆ ਤੀ, 80 ਦੀ ਵੀ ਦਿੱਤੀ ਹੈ।
ਹਾਂ। ਹੂੰ। ਇਹ ਅੱਛਾ 1,80,000 ਦੀ ਪੈ ਗਈ ਬਾਈ।
ਹਾਂਜੀ, ਕਰਨਾਲ ਦੇ ਬੰਦੇ ਤੁਸੀਂ ਲਾ ਲਓ ਘੱਟੋ ਘੱਟ 150 ਕਿਲੋਮੀਟਰ ਹੈ, ਸਪੈਸ਼ਲ ਆਏ, ਜਿੰਨਾ ਰੇਟ ਆਖਿਆ ਉਨਾ ਹੀ ਦਿੱਤੀ।
ਹਾਂ। ਠੀਕ ਹੈ।
ਇਹ ਵੀ ਵਿਕਾਊ ਹੈ ਜੀ, ਪ੍ਰੀਤ ਕੰਪਨੀ ਦੀ ਮਸ਼ੀਨ ਹੈ ਜੀ, 2008 ਮਾਡਲ ਹੈ ਜੀ, 85 90 ਪੈਸੇ ਟਾਇਰ ਨੇ, ਕੰਪਨੀ ਦੇ ਟਾਇਰ ਨੇ ਜੀ।
ਅੱਛਾ, ਇਹ ਵੀ ਵਿਕਾਊ। ਹਾਂ। ਹਾਂਜੀ। ਠੀਕ ਹੈ ਜੀ। ਅੱਛਾ ਜੀ। ਕੰਮ ਕੁੰਮ ਕਿੰਨਾ ਕੁ ਭਾਲਦੀ ਹੈ?
ਕੰਮ ਜੀ ਕੋਈ ਜ਼ਿਆਦਾ ਨਹੀਂ ਭਾਲਦੀ, ਕੋਈ ਥੋੜੀ ਘਣੀ ਤੁਸੀਂ ਲਾ ਲਓ ਵੀ ਮਾੜਾ ਮੋਟਾ ਤਾਂ ਐਂ ਕੋਈ, ਹਾਂ ਵੀ ਐ ਨਹੀਂ ਹੈਗਾ ਵੀ ਐਮਪੀ ਸ਼ੈਂਪੀ ਵਾਲਾ ਜੁਗਾੜ ਜਾਂ ਹੋਵੇ ਵੀ ਬਾਹਲੀ ਚਲਾ ਕੇ ਖੜਾਤੀ।
ਹੂੰ। ਜਿੰਨਾ ਕਾ ਆਮ ਮਸ਼ੀਨਾਂ ਸੀਜ਼ਨ ਚ ਭਾਲਦੀਆਂ ਨੇ।
ਤੇ 5,20,000 ਰੁਪਈਆ ਮੰਗਦੇ ਆ ਜੀ ਆਪਾਂ ਇਹਦਾ।
ਅੱਛਾ, ਕਿੰਨਾ ਰੇਟ ਬਾਈ? 5,20,000। ਜੇ ਇਹ ਵੀ ਕਿਸੇ ਨੇ ਖਰੀਦਣੀ ਹੈ ਬਾਈ,
ਹਾਂਜੀ, 8 ਮਾਡਲ, ਬਾਕੀ ਮੌਕੇ ਤੇ ਕਰ ਦਾਂਗੇ ਜੀ।
ਇਹਦਾ ਇੱਕੋ ਹੀ ਆ ਨਾ ਬਾਈ?
ਹਾਂਜੀ, ਕੰਬਾਈਨ ਇੱਕੋ ਹੀ ਆ ਆਪਣੇ ਕੋਲ।
ਇਹਦਾ ਮਤਲਬ ਕਿ ਵਪਾਰ ਨਹੀਂ ਕਰਦੇ, ਇਹਨਾਂ ਦੀ ਆਪਦੀ ਕਿਸੇ ਖੜੀ, ਇਹ ਤਾਂ ਵੇਚਦੇ ਆ। ਬਾਕੀ ਜਿਹੜਾ ਰੀਪਰਾਂ ਦਾ ਵਪਾਰ ਹੈ ਉਹ ਤੁਸੀਂ ਕਿੰਨੇ ਮਰਜ਼ੀ ਲੈ ਸਕਦੇ ਹੋ। ਹੋਰ ਵੀ ਖੜੇ ਨੇ ਰਤੀ ਸ਼ਹਿਰ ਦੇ ਵਿੱਚ, ਇੱਥੇ ਜਗ੍ਹਾ ਘੱਟ ਹੋਣ ਕਰਕੇ ਇੱਥੇ ਖੜਾਈ ਨਹੀਂ।
ਹਾਂਜੀ।
ਇਹ ਨੰਬਰਾਂ ਤੇ ਕਾਲ ਕਰਕੇ ਤੁਸੀਂ ਬਾਈਆਂ ਨਾਲ ਪਤਾ ਕਰ ਲਓ ਜਾਂ ਇੱਥੇ ਪਹੁੰਚ ਕੇ ਤੁਸੀਂ ਖਰੀਦ।